ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੰਡੇ ਦੇ ਵਿੱਚ, ਤੇ ਲੰਡੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ। ਤੇ ਇਹ ਪਿੰਡ ਆ ਇੱਕ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਤੇ ਵੱਡਾ ਪਿੰਡ ਆ, ਸਮਾਲਸਰ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਚਾਰ ਜਾਨਵਰ ਵਿਕਾਊ ਆ ਮਿੱਤਰੋ। ਇੱਕ ਨੀਲੀ ਰਾਵੀ ਨਸਲ ਦੀ ਝੋਟੀ, ਪਹਿਲਾ ਸੂਆ, ਤਾਜੀ ਸੂਈ ਸਵਾਈ ਵਿਕਾਊ ਆ। ਤਿੰਨ ਜਾਨਵਰ ਹੋਰ ਆ ਪ੍ਰੋਪਰ ਸੀਮਨ ਦੇ ਨਾਲ। ਇੱਕ ਕੱਟਾ ਵਿਖਾਊਂਗਾ ਤੁਹਾਨੂੰ, ਸਿਕੰਦਰ ਦਾ ਬੱਚਾ ਵਾ। ਇੱਕ ਬਲੀ ਬੱਧਨੀ ਵਾਲੇ ਦੀ ਕੱਟੀ ਆ, ਉਹ ਵਿਖਾਊਂਗਾ। ਤੇ ਇੱਕ ਮਿੱਤਰੋ ਐਮ ਇਕਵੰਜਾ ਦੀ ਆ ਬਾਈ,
ਐਮ ਇਕਵੰਜਾ ਦੇ ਬੱਚੇ ਦੀ ਗਾਂ।
ਐਮ ਇਕਵੰਜਾ ਦੇ ਬੱਚੇ ਦੀ ਗਾਂਤੀ ਆ, ਉਹ ਵੀ ਵਿਖਾਉ। ਤਿੰਨ, ਦੋ ਕੱਟੀਆਂ, ਇੱਕ ਕੱਟਾ ਤੇ ਇੱਕ ਝੋਟੀ। ਪਹਿਲਾਂ ਆਪਾਂ ਝੋਟੀ ਬਾਰੇ ਜਾਣਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਵੀਰੇ, ਤੂੰ ਸੁਣਾ?
ਸਿਹਤਾਂ, ਘਰ ਪਰਿਵਾਰ ਜੀ?
ਹਾਂਜੀ, ਠੀਕ ਠਾਕ।
ਚਲੋ ਸ਼ੁਕਰ ਆ ਬਾਈ।
ਹਾਂਜੀ, ਗੁਰਪ੍ਰੀਤ ਹੈ ਜੀ।
ਇੱਕ ਵਾਰੀ ਨਾਮ ਦੱਸ ਦੀ ਆਪਣਾ ਜੀ। ਗੁਰਪ੍ਰੀਤ। ਗੁਰਪ੍ਰੀਤ ਬਾਈ, ਜਿਹੜੀ ਝੋਟੀ ਆ ਇਹ ਪਹਿਲਾਂ ਨਹੀਂ ਸੂਈ ਆ ਬਾਈ?
ਹਾਂਜੀ, ਪਹਿਲੇ ਸੂਏ ਵੀਰੇ।
ਠੀਕ ਆ ਬਾਈ।
ਹੂੰ।
ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਅੱਜ ਸੱਤਵਾਂ ਦਿਨ ਹੈ ਵੀਰੇ।
ਸੱਤਵਾਂ ਦਿਨ ਅੱਜ ਸੂਈ ਨੂੰ ਇਹਨੂੰ।
ਹਾਂਜੀ,
ਸੱਤਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਹੋਣਾ ਹੈਗਾ ਵੀਰੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ।
ਗਿਆਰਾਂ ਤੋਂ ਬਾਰਾਂ ਦੇ ਵਿੱਚ।
ਹਾਂ ਹਾਂ, ਆਰਾਮ ਨਾਲ, ਆਰਾਮ ਨਾਲ।
ਫਿਰ ਦੁੱਧ ਤਾਂ ਦੇ ਜੂਗੀ ਤੇਰਾਂ ਚੌਦਾਂ ਕਿਲੋ ਟੌਰ ਨਾਲ। ਹੂੰ, ਉਹਦੀ ਚਵਾਈ ਚਵਾਈ ਚੰਗੀ ਹੈ ਝੋਟੀ ਨੂੰ ਲੱਗੀ?
ਹਾਂ, ਬਹੁਤ ਵਧੀਆ ਵੀਰੇ।
ਠੀਕ ਆ ਬਾਈ, ਠੀਕ ਆ। ਪਲੀ ਪੁਲੀ ਵੀ ਚੰਗੀ ਆ ਹਨਾ?
ਹਾਂ, ਕੱਦ ਕਾਠ।
ਹਾਂ ਠੀਕ ਆ ਬਾਈ। ਮਿੱਤਰੋ ਚਵਾਈ ਹੋਣ ਵਾਲੀ ਆ, ਸਵੇਰ ਦੀ ਵੀਡੀਓ ਬਣਾ ਰਿਹਾ ਟਾਈਮ ਤੇ ਉੱਤੇ, ਮੈਂ ਉਸ ਹਿਸਾਬ ਤੇ ਜੱਜਮੈਂਟ ਕਰਨੀ ਆ ਤੁਸੀਂ ਇਹਦੀ। ਬਸ ਪੱਧਰੀ ਪੁੱਧਰੀ ਆ ਜਿੰਨੀ ਹੈਗੀ ਆ।
ਹੂੰ।
ਹੂੰ, ਤੇ ਬਾਈ ਮੰਨ ਲਾ ਇਹਦੇ ਕਿਹੜੇ ਸੀਮਨ ਦੀ ਆ ਇਹ?
ਇਹ ਸੀਮਨ ਯਾਰ, ਇਹ ਆਪ ਤਾਂ ਹੈਗੀ ਆ ਜਿਹੜੀ ਜਿਹੜਾ ਨਹੀਂ ਆ ਰੋਡਿਆਂ ਵਾਲੇ ਭੋਲੇ ਦਾ ਬ- ਹੈਗਾ ਬੱਲੂ ਦੀ, ਤੇ ਇਹਦੀ ਮਾਂ ਰੋਡੀ ਖੜੀ ਆਪਣੇ ਰਿਸ਼ਤੇਦਾਰੀ, ਜੇ ਕਿਨੇ ਵੇਖਣੀ ਵਿਖਾ ਵੀ ਦੇਵਾਂ।
ਬੱਲੂ ਦੀ। ਠੀਕ ਆ ਬਾਈ, ਠੀਕ ਆ, ਠੀਕ ਆ ਬਾਈ। ਉੱਥੇ ਖੜੀ ਆ ਇਹਦੀ ਮਾਂ ਹੈ। ਉਹਦੇ ਥੱਲੇ ਕਿੰਨਾ ਕੁ ਦੁੱਧ ਆ ਬਾਈ?
ਹਾਂ, ਰੋਡੀ ਉਹਦੇ ਥੱਲੇ ਹੈਗਾ ਵੀਰੇ ਪੰਦਰਾਂ ਸੋਲਾਂ ਲੀਟਰ।
ਠੀਕ ਆ ਬਾਈ, ਠੀਕ ਆ। ਇਹਦੀ ਮਾਂ ਦੇ ਥੱਲੇ ਹੈ।
ਹਾਂ ਹਾਂ ਹਾਂ।
ਠੀਕ ਆ।
ਨਹੀਂ,
ਅੱਛਾ, ਹੁਣ ਇਹ ਵੇਚਣੀ ਆਪਾਂ, ਚਵਾਈ ਚੁਈ ਕਿਵੇਂ ਲੱਗੀ ਆ ਬਾਈ?
ਚਵਾਈ ਵਧੀਆ ਵੀਰੇ।
ਓਕੇ ਆ।
ਹਾਂ, ਓਕੇ।
ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਵੀਰੇ ਫੋਨ ਤੇ ਹੀ ਕਰ ਲਾਂਗੇ ਯਾਰ।
ਫੋਨ ਦੇ ਉੱਤੇ ਹੀ ਕਰ ਲਾਂਗੇ। ਠੀਕ ਆ ਬਾਈ, ਠੀਕ ਆ।
ਹਾਂ ਹਾਂ।
ਮਗਰ ਇਹਦੇ ਕੱਟੀ ਆ ਗਈ ਬਾਈ, ਕੱਟੀ ਕਾਲੀ ਦੇ ਗਈ ਹਨਾ?
ਕੱਟੀ ਕੱਟੀ ਯਾਰ, ਪਤਾ ਨਹੀਂ ਕੀ ਗੱਲ ਆ, ਹੈ ਤਾਂ ਨੀਲੀ ਰਾਵੀ ਸੀ ਝੋਟਾ ਤਾਂ।
ਠੀਕ ਆ, ਠੀਕ। ਅੱਛਾ, ਝੋਟਾ ਨੀਲੀ ਰਾਵੀ ਦੇ ਸੀ ਹੈ, ਫਿਰ ਵੀ ਕਾਲੀ ਲੱਗੀ ਕੱਟੀ ਹਨਾ?
ਹਾਂ ਹਾਂ, ਬਸ।
ਜਾਂ ਕਈ ਵਾਰੀ ਪਤਾ ਕੀ ਜੀ ਪਸ਼ੂ ਆ ਜਿਹੜਾ ਪਿਛਲੇ ਬਲੱਡ ਤੇ ਬੱਚਾ ਲੈ ਜਾਂਦਾ, ਇਹਨਾਂ ਮਈਆਂ ਦਾ ਹੁੰਦਾ, ਕਈ ਮਈਆਂ ਦਾ ਹੁੰਦਾ ਏ।
ਹਾਂ ਹਾਂ, ਹੂੰ, ਕਈ ਵਾਰੀ। ਹਾਂ
ਹਾਂ ਠੀਕ ਆ ਬਾਈ। ਤਾਂ ਰੇਟ ਇਹਦਾ ਹੁਣ ਫੋਨ ਦੇ ਉੱਤੇ ਤੈਅ ਕਰਾਂਗੇ, ਹੋਊਗਾ ਜਾਇਜ਼ ਹੀ ਨਾ ਬਾਈ?
ਹਾਂਜੀ, ਹਾਂ, ਜਾਇਜ਼ ਰੇਟ।
ਠੀਕ ਆ ਬਾਈ ਜੀ। ਤੇ ਬਾਈ ਆ ਕੱਟਾ ਵਾ ਜਿਹੜਾ, ਇਹ ਕਿੰਨੀ ਉਮਰ ਦਾ ਵਾ?
ਇਹ ਹਜੇ ਵੀਰੇ ਖੀਰਾ ਹੀ ਆ, ਦੋ ਦੰਦ ਹੋਇਆ ਨਹੀਂ, ਡੇਢ ਕੁ ਸਾਲ ਉਮਰ ਮਾ।
ਦੋ ਦੰਦ ਹੋਇਆ ਨਹੀਂ ਗਿਆ। ਇਹ ਕਿਹੜੇ ਸੀਮਨ ਦਾ ਵਾ ਬਾਈ?
ਇਹ ਸਿਕੰਦਰ ਦਾ ਹੈ।
ਅੱਛਾ, ਇਹ ਸਿਕੰਦਰ ਦਾ ਬੱਚਾ ਹੈ।
ਹਾਂ,
ਠੀਕ ਆ ਬਾਈ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦਾ ਹੈਗਾ ਸੋਲਾਂ ਸਤਾਰਾਂ ਲੀਟਰ।
ਠੀਕ ਆ ਬਾਈ, ਠੀਕ ਆ। ਵੀ ਜੇ ਕਹਿਣ ਦਾ ਜੇ ਕੋਈ ਘਰੇ ਰੱਖਣ ਵਾਲਾ ਲੈਣਾ ਹੋਵੇ ਤਾਂ ਲੈ ਸਕਦਾ ਹਨਾ?
ਹਾਂ, ਲੈ ਸਕਦਾ, ਘਰੇ ਰੱਖਣ ਵਾਲੇ ਨੂੰ ਪਹਿਲ।
ਠੀਕ ਆ। ਵੀ ਮੰਨ ਲਾ ਥੱਲੋਂ ਥੱਲੋਂ ਵੀ ਕੱਟਾ ਬਹੁਤ ਚੰਗਾ ਆ।
ਹਾਂ, ਬਹੁਤ ਵਧੀਆ।
ਹੂੰ, ਤੇ ਰੇਟ ਬਾਈ ਇਹਦਾ ਕੱਟੇ ਦਾ?
ਰੇਟ ਇਹਦਾ ਬੱਤੀ ਹਜ਼ਾਰ ਜੀ।
ਠੀਕ ਆ ਬਾਈ। ਲਈ ਪੁੱਤ ਇਹਨੂੰ ਥੱਲੋਂ ਜ਼ਰੂਰ ਵਿਖਾਈ, ਤੋਰਨਾ ਤਾਂ ਹੈ ਨਹੀਂ, ਚੱਕੜ ਆ, ਤਿਲਕ ਤੁਲਕ ਕੇ ਪਸ਼ੂ ਡਿੱਗ ਪੈਂਦਾ ਹੁੰਦਾ ਕਈ।
ਹੂੰ ਹੂੰ,
ਤੇ ਆਹ ਬਾਈ ਜਿਹੜੀ ਦੋ ਨੰਬਰ ਤੇ ਵਿਚਾਲੜੇ ਕੱਟੀ ਖੜੀ ਆ।
ਉਹ ਆ ਜਿਹੜੀ ਉਹ ਆਪਣੇ ਐਮ ਇਕਵੰਜਾ ਦਾ ਨਾ ਕੱਟਾ, ਐਮ ਇਕਵੰਜਾ ਦਾ, ਹਾਂ ਮੁੰਡਾ ਉਹਦਾ, ਉਹਦਾ ਕੱਟਾ ਆਇਆ ਤੇ ਇਹਦੀ ਉਮਰ ਡੇਢ ਕੁ ਸਾਲ ਆ।
ਹਾਂਜੀ ਠੀਕ ਆ, ਪਿੰਡ ਆਪਣੇ ਇਹ ਕੱਟੀ ਦੀ, ਇਹ ਗਾਂ ਉਹ ਕੱਟੇ ਦੀ ਧੀ ਆ ਹੈ।
ਹਾਂਜੀ ਹਾਂ, ਉਹ ਕੱਟੇ ਦੀ ਧੀ ਆ।
ਠੀਕ ਹੈ, ਇਹਦੀ ਮਾਂ ਦਾ ਦੁੱਧ ਬਾਈ?
ਇਹ ਮਾਂ ਦਾ ਦੁੱਧ ਹੈਗਾ ਸੀਗਾ ਪਹਿਲੇ ਸੂਏ ਚੌਦਾਂ ਲੀਟਰ ਤੇ ਦੂਜੇ ਸੂਏ ਤੋਂ ਆਪਾਂ ਵੇਚਦੀ।
ਠੀਕ ਆ ਬਾਈ, ਠੀਕ ਆ।
ਹਾਂ,
ਤੇ ਇਹਦਾ ਰੇਟ ਬਾਈ ਕੀ ਰਹੂਗਾ ਇਹ ਕੱਟੀ ਦਾ?
ਇਹਦਾ ਸਤਾਈ ਹਜ਼ਾਰ ਦਾ।
ਸਤਾਈ ਹਜ਼ਾਰ ਰੁਪਏ।
ਹਾਂ,
ਠੀਕ ਆ ਬਾਈ। ਤੇ ਆਹ ਜਿਹੜੀ ਬਾਈ ਤਿੰਨ ਨੰਬਰ ਤੇ ਕੱਟੀ ਹਾਂ, ਇਹ ਬਲੀ ਦੀ ਆ ਹੈ।
ਇਹ ਬੱਧਨੀ ਵਾਲੇ ਬਲੀ ਦੀ ਵੀਰੇ। ਹਾਂ, ਝੋਲੀ ਵਿਖਾ ਦਿੰਦੇ।
ਝੋਲੀ ਝਾਲੀ ਵਿਖਾ ਦਈਏ ਬਾਈ ਇਹਦੀ ਮਾੜੀ ਜੀ। ਹਾਂ ਠੀਕ ਆ ਬਾਈ, ਬਲੀ ਦੀ ਕੱਟੀ ਆ ਨਾ ਵੀ ਮਿੱਤਰੋ, ਝੋਲੀ ਝਾਲੀ ਵੇਖੋ ਕਿੱਡੀ ਚੰਗੀ ਕੱਟੀ ਨੂੰ ਲੱਗੀ। ਅੱਛਾ, ਤੇ ਇਹ ਬਾਈ ਕਿੰਨੇ ਚਿਰ ਦੀ ਹੋ ਗਈ ਉਮਰ
ਇਹ ਬਸ ਇਹ ਤੋਂ ਦੋ ਕੁ ਮਹੀਨੇ ਵੱਡੀ ਆ ਉਦੋਂ।
ਉਹਦੇ ਤੋਂ? ਮੰਨ ਲਾ ਵੀ ਇਹ ਉਹ ਜੇ ਡੇਢ ਸਾਈ ਸੋਲਾਂ ਕੁ ਮਹੀਨਿਆਂ ਦੀ ਹੋਊਗੀ ਨਾ।
ਹਾਂ, ਬਸ ਸੋਲਾਂ ਕੁ ਮਹੀਨੇ ਦੀ। ਹਾਂ, ਇਹਦਾ ਬੱਤੀ ਹਜ਼ਾਰ ਰੁਪਏ।
ਠੀਕ ਆ ਬਾਈ, ਇਹਦਾ ਰੇਟ ਬਾਈ? ਜੇ ਕੋਈ ਇਹ ਕੱਟਾ ਤੇ ਕੱਟੀ ਜੋੜਾ ਹੀ ਲੈਣਾ ਚਾਹੁੰਦਾ ਹੁੰਦਾ, ਕਈ ਵਾਰ ਸਾਂਭਣ ਵਾਲਾ ਬੰਦਾ, ਕੱਟੀਆਂ ਕੁੱਟੀਆਂ ਪਹਿਲਾਂ ਵੀ ਹੁੰਦੀਆਂ ਅਗਲੇ ਕੋਲੇ, ਤੇ ਫਿਰ ਜੋੜੇ ਦੇ ਵਿੱਚੋਂ ਮਾਨਤਾਨ ਹੋ ਜੂ ਖੁੱਲਾ।
ਕੋਈ ਨਹੀਂ, ਕਰ ਲਾਂਗੇ। ਹਾਂ, ਆਪਾਂ ਕੱਟਾ ਸਾਂਭਣ ਵਾਲਾ ਘਰੇ ਹੋਵੇ ਨਾ ਬੰਦਾ ਵਧੀਆ।
ਠੀਕ ਆ ਬਾਈ, ਠੀਕ ਆ, ਠੀਕ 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 ਆ ਬਾਈ।
ਕੋਈ ਨਹੀਂ।
ਅੱਛਾ, ਇਹ ਆਪਣੇ ਚਾਰ ਜਾਨਵਰ ਵਿਕਾਊ ਆ ਹੈ।
ਹਾਂਜੀ ਹਾਂਜੀ।
ਠੀਕ ਆ, ਨੰਬਰ ਬਾਈ ਆਪਣਾ?
ਨੰਬਰ ਆਪਣਾ ਸਤੱਤਰ ਇੱਕ ਪਝੱਤਰ
ਸਤੱਤਰ ਇੱਕ ਪਝੱਤਰ ਅਠਾਸੀ ਦੋ ਸਤਾਸੀ, ਸਤੱਤਰ ਇੱਕ ਪਝੱਤਰ ਅਠਾਸੀ ਦੋ ਸਤਾਸੀ।
ਅਠਾਸੀ ਦੋ ਸਤਾਸੀ। ਹਾਂ
ਠੀਕ ਆ।
ਹਾਂ, ਇੱਕ WhatsApp number ਹੈਗਾ ਆਪਣਾ, ਉਹ ਪਚਾਸੀ ਪੰਜ ਅੱਸੀ ਜ਼ੀਰੋ ਜ਼ੀਰੋ ਛੇ ਸੌ ਸਤਾਈ, ਪਚਾਸੀ ਪੰਜ ਅੱਸੀ ਜ਼ੀਰੋ ਜ਼ੀਰੋ ਛੇ ਸੌ ਸਤਾਈ।
ਲੈ ਹਾਂਜੀ, ਉਹ ਵੀ ਦੱਸ ਦਿਓ ਜੀ। ਇੱਕ ਵਾਰੀ ਹੋਰ ਬੋਲ ਦਿਓ ਵੀ ਜੀ। ਠੀਕ ਆ ਬਾਈ। ਤੇ ਲੈ ਬਾਈ ਬੱਚਾ ਛੱਡ ਦੇ ਝੋਟੀ ਥੱਲੇ ਮਾੜਾ ਹੁੰਦਾ, ਚੋਣ ਵਾਲੀ ਧਾਰਾਂ ਹੀ ਮਰਾ ਦੇ ਮਾੜੀਆਂ ਇਹ ਤੋਂ ਕੋ ਜਾਂ ਮਾੜੀ ਫੁਰਤੀ ਮਾਰਦੀ ਮਾੜੀ ਜੀ, ਪਿਊਜ਼ ਕਰ ਲਵੇ।
ਹਾਂ ਜੀ, ਹਾਂ,
ਲੈ ਵੀ ਮਿੱਤਰੋ, ਹੁਣ ਮੈਂ ਨਹੀਂ ਤੁਹਾਨੂੰ ਨਾ ਚਵਾਈ ਵੀ ਵਿਖਾ ਦਿੰਨਾ ਕਰਮ ਵਾਲੀ ਦੀ। ਰੇਟ ਬਾਈ ਹੁਣੀ ਤੁਹਾਡਾ ਇਹਦੇ ਨਾਲ ਫੋਨ ਦੇ ਉੱਤੇ ਤੈਅ ਕਰ ਲੈਣਗੇ। ਪਹਿਲਾ ਸੂਆ ਇਹ ਝੋਟੀ ਸੂਈ ਹੋਈ ਆ ਕਰਮਾਂ ਵਾਲੀ, ਦੇਖ ਸਕਦੇ ਆ ਤੁਸੀਂ। ਫੜਦੇ ਮੜਾਇਆ ਜਾ ਕੇ ਬੱਚਾ ਬਾਈ ਕੋਲ,
ਬਹੁਤ ਨਹੀਂ।
ਦੋਵਾਂ ਹੱਥਾਂ ਨਾਲ ਮਾਰਦੇ ਵੀਰੇ ਮੜਾ। ਬਸ ਠੀਕ ਆ ਵੀਰੇ, ਓਕੇ। ਲੈ ਮਿੱਤਰੋ, ਚਵਾ ਚਵੂ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਜਿਹੜੇ ਭਰਾ ਨੂੰ ਤਿੰਨੇ ਜਾਨਵਰ ਪਸੰਦ ਆ ਮਿੱਤਰੋ, ਪਿੰਡ ਲੰਡੇ ਜ਼ਿਲ੍ਹੇ ਮੋਗੇ ਦੇ ਵਿੱਚ ਖੜੇ ਹੋਏ ਆ, ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ, ਗੱਲਬਾਤ ਲਈ ਸੰਪਰਕ ਕਰ ਸਕਦੇ ਆ। ਧੰਨਵਾਦ।